ਸਾਡੇ ਨੇੜੇ ਤਖਤ ਸਾਹਿਬ ਹੈ, ਦਮਦਮਾ ਸਾਹਿਬ, ਤੁਸੀਂ ਦਰਸ਼ਨ ਕੀਤੇ ਹੋਣੇ ਸੰਗਤਾਂ ਵਿੱਚੋਂ ਕਈਆਂ ਨੇ ਜਾ ਕੇ। ਉੱਥੇ ਸ਼ੀਸ਼ਾ ਪਿਆ, ਅੱਜ ਵੀ ਸ਼ੀਸ਼ਾ ਪਿਆ ਜੀ ਅੱਜ ਉੱਥੇ। ਜਿਹੜੀਆਂ ਸੰਗਤਾਂ ਦੇ ਲਕਵੇ ਦੇ ਨਾਲ ਮੂੰਹ ਵਿੰਗਾ ਹੋ ਜਾਂਦਾ ਹੈ ਨਾ, ਜਦੋਂ ਕਲਗੀਧਰ ਪਾਤਸ਼ਾਹ ਤਖਤ ਤੇ ਬਿਰਾਜਮਾਨ ਨੇ, ਕਿਸੇ ਨੇ ਲਿਆ ਕੇ ਸ਼ੀਸ਼ਾ ਦਿੱਤਾ, ਸੱਚੇ ਪਾਤਸ਼ਾਹ ਸ਼ੀਸ਼ਾ ਵੇਖ ਕੇ ਦਸਤਾਰ ਦੇ ਪੇਚ ਸਿੱਧੇ ਕਰ ਲਿਆ ਕਰੋ। ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਇਹਦੇ ਨਾਲ ਦਸਤਾਰ ਦੇ ਪੇਚ ਦੀ ਗੱਲ ਛੱਡੋ, ਇਹਦੇ ਵਿੱਚ ਜਿਹੜਾ ਵੀ ਭਾਵਨਾ ਦੇ ਨਾਲ ਜਿਨ੍ਹਾਂ ਦਾ ਲਕਵੇ ਦੇ ਨਾਲ ਮੂੰਹ ਟੇਢਾ ਹੋ ਜਾਂਦਾ ਹੈ, ਉਹਨਾਂ ਦੇ ਵੀ ਸਿੱਧੇ ਹੋ ਜਾਇਆ ਕਰਨਗੇ। ਆਖੋ ਸਤਨਾਮ ਅੱਜ ਹੁੰਦੇ ਆ ਉੱਥੇ, ਅੱਜ ਹੁੰਦੇ ਆ, ਤਿੰਨ ਦਿਨ ਜਾਣਾ ਪੈਂਦਾ ਉੱਥੇ।
ਸ੍ਰੀ ਵਾਹਿਗੁਰੂ।
ਬਹਿ ਜਾਓ ਮੂਹਰਲੇ ਪਾਸੇ ਜਾ ਕੇ, ਉੱਥੇ ਜਿਹੜੇ ਸੇਵਾਦਾਰ ਨੇ ਉਹ ਛੋਲੇ ਦਿੰਦੇ ਨੇ, ਮੂਹਰੇ ਬਹਿ ਕੇ ਛੋਲੇ ਚੱਬੀ ਚਲੋ, ਪੰਜ ਸੱਤ ਮਿੰਟ ਬਹਿਣਾ ਹੁੰਦਾ ਹੈ। ਤਿੰਨ ਦਿਨ ਲਗਾਤਾਰ ਸ਼ੀਸ਼ਾ ਵੇਖਣਾ ਹੈ। ਅੱਜ ਵੀ ਲਕਵੇ ਦੇ ਮਾਰੇ ਮੂੰਹ ਸਿੱਧੇ ਉੱਥੇ ਅੱਜ ਵੀ ਹੁੰਦੇ ਨੇ। ਇਹ ਕਿਰਪਾ ਹੈ, ਪਰ ਸਾਡਾ ਭਰੋਸਾ ਬਣ ਜੇ। ਅੱਜ ਵੀ ਬੜੇ ਸ਼ੰਕਾ ਕਰਨ ਵਾਲੇ ਨੇ, ਐਂ ਕਿਵੇਂ ਹੋ ਜਾਊਗਾ ਜੀ, ਬੜੇ ਕਰਦੇ ਨੇ, ਪਰ ਮਾਫ ਕਰਿਆ ਜੇ, ਜਿਹੜਾ ਸ਼ੰਕਾਵਾਦੀ ਹੈ ਨਾ ਉਹਦੇ ਪੱਲੇ ਕੱਖ ਨਹੀਂ ਪੈਂਦਾ। ਅਸੀਂ ਸ਼ਰਧਾਵਾਦੀ ਬਣੀਏ, ਸ਼ੰਕਾਵਾਦੀ ਨਾ ਬਣੀਏ। ਆਪਾਂ ਨੂੰ ਐਂ ਲੱਗਦਾ ਕਿ ਗੁਰੂ ਸਾਹਿਬ ਤੇ ਸਾਡੇ ਵਰਗੇ ਨੇ, ਨਹੀਂ ਭਾਈ, ਉਹ ਬੜੇ ਬੇਅੰਤ ਨੇ। ਭਾਵਨਾ ਦੇ ਨਾਲ ਜਾਵਾਂਗੇ, ਸ਼ਰਧਾ ਦੇ ਨਾਲ ਜਾਵਾਂਗੇ, ਝੋਲੀਆਂ ਭਰਨਗੀਆਂ। ਤੇ ਜੇ ਮਨ ਵਿੱਚ ਸ਼ੰਕਾ ਪੈ ਗਿਆ, ਸ਼ਰਧਾ ਤੇਰੀ ਬਹੁਤ ਹੈ, ਜੇ ਮਾੜਾ ਜਿਹਾ ਮਨ ਵਿੱਚ ਸ਼ੰਕਾ ਪੈ ਗਿਆ ਤੇ ਸ਼ਰਧਾ ਟੁੱਟ ਜਾਂਦੀ ਹੈ। ਕਈ ਵਾਰ ਬੰਦਾ ਬਾਣੀ ਪੜ੍ਹਦਾ ਹੈ, ਸੇਵਾ ਕਰਦਾ ਹੈ, ਤੇ ਕਈ ਕਹਿ ਦਿੰਦੇ ਐ, ਤੂੰ ਯਾਰ ਇੰਨੀ ਸੇਵਾ ਕਰਦਾ, ਇੰਨੀ ਬਾਣੀ ਪੜ੍ਹਦਾ, ਤੈਨੂੰ ਮਿਲਿਆ ਕੀ? ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦੇ ਆ ਨਾ ਕਈ, ਇੰਨਾ ਗੁਰਦੁਆਰੇ ਜਾਣਾ, ਇੰਨੀ ਬਾਣੀ ਪੜ੍ਹਦਾ, ਇੰਨੀ ਸੰਗਤ ਕਰਦਾ, ਤੈਨੂੰ ਮਿਲਿਆ ਕੀ? ਜੇ ਤਾਂ ਤੇਰਾ ਮਨ ਹੋਊਗਾ ਪਰਪੱਕ ਗੁਰੂ ਸਾਹਿਬ ਤੇ ਭਰੋਸਾ, ਫਿਰ ਤੂੰ ਕਿਸੇ ਦੀ ਪਰਵਾਹ ਨਹੀਂ ਕਰੇਗਾ। ਤੇ ਨਹੀਂ ਜੇ ਤੇਰੇ ਮਨ ਵਿੱਚ ਆ ਗਿਆ ਯਾਰ ਬੰਦਾ ਸਹੀ ਕਹਿੰਦਾ ਹੈ, ਮਾੜਾ ਵੀ ਸ਼ੰਕਾ ਮਨ ਵਿੱਚ ਆ ਗਿਆ, ਫਿਰ ਸ਼ਰਧਾ ਟੁੱਟ ਜਾਂਦੀ ਹੈ।